ਪੀਆਰਟੀਸੀ ਦੇ ਡਿਪੂ ਬੁਢਲਾਡਾ ਵਿਖੇ ਕੱਚੇ ਕਰਮਚਾਰੀਆਂ ਵੱਲੋਂ ਡਿਊਟੀ ਸਮੇਂ ਹੋ ਰਹੇ ਮਤਭੇਦਾਂ ਤੋਂ ਦੁਖੀ ਹੋ ਕੇ ਅੱਜ ਬੁਢਲਾਡਾ ਬੱਸ ਸਟੈਂਡ ਬੰਦ ਕਰਕੇ ਕਾਰਪੋਰੇਸ਼ਨ ਖਿਲਾਫ ਜਿਹੜਾ ਹੈ ਨਾਅਰੇਬਾਜ਼ੀ ਕੀਤੀ ਗਈ। ਉੱਥੇ ਇਸ ਮੌਕੇ ਆਗੂਆਂ ਦਾ ਕਹਿਣਾ ਸੀ ਕਿ ਡਿਪੂ ਅੰਦਰ ਡਿਊਟੀਆਂ ਕਰਦੇ ਸਮੇਂ ਉਹਨਾਂ ਨਾਲ ਮਤਭੇਦ ਤੇ ਦੁਖੀ ਹੋ ਕੇ ਇਹ ਪ੍ਰਸ਼ਾਸਨ ਜਿਹੜਾ ਹੈ ਇਹ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਪਿਛਲੇ ਦਿਨੀਂ ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਡਿਊਟੀਆਂ ਦੀ ਵੰਡ ਸਮੇਂ ਮਤਭੇਦ ਰੱਖਣ ਕਰਕੇ ਇਹ ਘਟਨਾ ਵਾਪਰੀ ਹੈ। ਉੱਧਰ ਉਹਨਾਂ ਦਾ ਕਹਿਣਾ ਸੀ ਕਿ ਇੱਕ ਜਥੇਬੰਦੀ ਦੇ ਆਗੂ ਵੱਲੋਂ ਸਾਡੀ ਜਥੇਬੰਦੀ ਦੇ ਆਗੂ ਨੂੰ ਗਲਤ ਸ਼ਬਦਾਵਲੀ ਵਰਤਣਾ ਕਾਫੀ ਨਿੰਦਣਯੋਗ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੇ ਜਲਦ ਹੀ ਇਸ ਮਾਮਲੇ ਦਾ ਹੱਲ ਨਾ ਕੀਤਾ ਤੇ ਉਹ ਪੰਜਾਬ ਭਰੀ ਪੱਧਰ ਤੇ ਪੀਆਰਟੀਸੀ ਡਿਪੂ ਮੁਕੰਮਲ ਬੰਦ ਰੱਖਣਗੇ ਤੇ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਗੇ।
ਸਾਡੇ ਪੀਆਰਟੀਸੀ ਬੁਢਲਾਡਾ ਡਿਪੂ ਦੇ ਵਿੱਚ ਸਾਡੀ ਜਥੇਬੰਦੀ ਪੰਜਾਬ roadways Punbus PRTC contract worker union ਨਾਲ ਬਾਰ-ਬਾਰ ਡਿਊਟੀਆਂ ਸੰਬੰਧੀ ਡੀਆਈ ਰੂਮ ਵੱਲੋਂ ਧੱਕਾ ਕੀਤਾ ਜਾ ਰਿਹਾ ਹੈਗਾ, ਜੋ ਕਿ ਅਸੀਂ ਪਹਿਲਾਂ ਵੀ ਜੀਐਮ ਸਾਹਿਬ ਨੂੰ ਆਪਣੇ ਮੰਗ ਪੱਤਰ ਦੇ ਚੁੱਕੇ ਆਂਗੇ, ਪਰ ਬਾਰ-ਬਾਰ ਸਹਿਮਤੀ ਬਣਾ ਕੇ ਫਿਰ ਵੀ ਕਿਤੇ ਨਾ ਕਿਤੇ ਸਾਡੇ ਹਰ ਵਾਰ ਵਰਕਰਾਂ ਦੀਆਂ ਡਿਊਟੀਆਂ ਕੱਟੀਆਂ ਜਾ ਰਹੀਆਂ ਤੇ ਛੁੱਟੀਆਂ ਦੇ ਸੰਬੰਧ ਵਿੱਚ ਵੀ ਬਾਰ-ਬਾਰ ਛੁੱਟੀਆਂ ਦੀ ਦਿੱਕਤ ਆ ਰਹੀ ਹੈ। ਤੇ ਨਾਲ ਹੀ ਅੱਜ ਜਥੇਬੰਦੀ ਦੇ ਆਗੂਆਂ ਨੂੰ ਬਿਠਾਇਆ ਗਿਆ ਸੀ ਡੀਆਈ ਰੂਮ ਵੱਲੋਂ, ਇੰਸਪੈਕਟਰਾਂ ਵੱਲੋਂ, ਤੇ ਨਾਲ ਹੀ ਇੱਕ ਭਾਈਵਾਲ ਜਥੇਬੰਦੀ ਵੀ ਨਾਲ ਬਿਠਾਈ ਗਈ ਸੀ, ਜਿਨ੍ਹਾਂ ਨਾਲ ਡਿਊਟੀਆਂ ਸੰਬੰਧੀ ਵਿਵਾਦ ਚੱਲਦਾ ਹੈ। ਤੇ ਉਸ ਜਥੇਬੰਦੀ ਦੇ ਆਗੂ ਵੱਲੋਂ ਸਾਡੇ ਪ੍ਰਧਾਨ ਸਾਹਿਬ ਨੂੰ ਬਹੁਤ ਗਲਤ ਸ਼ਬਦਾਵਲੀ ਵਰਤੀ ਗਈ ਤੇ ਇੱਥੋਂ ਤੱਕ ਕਿਹਾ ਗਿਆ, ਤੇਰੇ ਉੱਪਰ ਅਸੀਂ ਬੱਸ ਚਾੜ੍ਹ ਦੇਵਾਂਗੇ, ਜਿਸ ਕਰਕੇ ਵਰਕਰਾਂ ਦੇ ਵਿੱਚ ਭਾਰੀ ਰੋਸ ਪਾਇਆ ਗਿਆ, ਜਿਸ ਦੇ ਕਾਰਨ ਅੱਜ ਡਿਪੂ ਬੰਦ ਹੋਇਆ ਹੈਗਾ। ਜਿੰਨਾ ਟਾਈਮ ਸਾਡੀਆਂ ਮੰਗਾਂ ਦਾ ਹੱਲ ਨਹੀਂ ਕੀਤਾ ਜਾਂਦਾ, ਸਾਡੀਆਂ ਡਿਊਟੀਆਂ ਸੈੱਟ ਨਹੀਂ ਕੀਤੀਆਂ ਜਾਂਦੀਆਂ, ਉਹਨਾਂ ਟਾਈਮ ਇਹ ਬੱਸ ਸਟੈਂਡ ਬੰਦ ਰਹੇਗਾ। ਜੇਕਰ ਅੱਜ ਫਿਰ ਵੀ ਕੋਈ ਹੱਲ ਨਾ ਕੀਤਾ ਗਿਆ ਤਾਂ ਕੱਲ੍ਹ ਤੋਂ ਪੂਰੇ ਪੰਜਾਬ ਦੇ ਵਿੱਚ ਮੈਸੇਜ ਲਾ ਕੇ ਪੂਰੇ ਪੰਜਾਬ ਦੇ ਡਿਪੂ ਬੰਦ ਕਰਵਾਏ ਜਾਣਗੇ।
ਮੇਰੀ 3 ਤਰੀਕ ਨੂੰ ਡਿਊਟੀ ਝੁਨੀਰ ਹੋਣ ਲੱਗੀ ਜੀ, ਗੱਡੀ ਨੰਬਰ 4713 ਜੀ, PB 31 4713। 3 ਤਰੀਕ ਨੂੰ ਮੈਂ ਗੱਡੀ ਲੈ ਕੇ ਸਾਇੰਸ ਸਿਟੀ ਗਏ ਸੀ ਬੱਚਿਆਂ ਨੂੰ ਲੈ ਕੇ ਜੀ। ਤੇ 4 ਤਰੀਕ ਨੂੰ ਮੇਰੀ ਗੱਡੀ, ਮੈਂ ਲੋਕਲ ਡਿਊਟੀ ਕੀਤੀ ਆ ਜੀ। ਤੇ 5 ਤਰੀਕ ਨੂੰ, 4 ਤਰੀਕ ਨੂੰ ਸ਼ਾਮ ਨੂੰ ਗੱਡੀ ਇਹ ਝੁਨੀਰ ਗੱਡੀ ਖੜ੍ਹਦੀ ਹੈ, ਸਾਡੇ ਕੁਆਟਰ ਝੁਨੀਰ ਹੈ ਗੱਡੀ ਦਾ, ਝੁਨੀਰ ਖੜ੍ਹੀ ਹੈ ਜੀ ਗੱਡੀ 7 ਵਜੇ। ਤੇ 5 ਤਰੀਕ ਨੂੰ ਜਦੋਂ ਮੈਂ ਸੁਬਾਹ ਸ਼ਾਮ ਨੂੰ ਰੋਟਾ ਆਉਂਦਾ 4 ਤਰੀਕ ਨੂੰ ਜੀ, ਤੇ ਆਪਣੇ ਡਿਊਟੀ ਰੋਸਟਰ ਆਉਂਦਾ ਗਾ, ਉਹਦੇ ਵਿੱਚ ਮੇਰੀ ਡਿਊਟੀ ਕੱਟ ਕੇ ਝੁਨੀਰ ਤੋਂ ਮੇਰੀ ਡਿਊਟੀ ਚੀਮੇ ਕੀਤੀ ਜਾਂਦੀ ਆ, ਜੋ ਸਰਾਸਰ ਧੱਕਾ ਗਾ। ਜਿਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਗਾ। ਮੈਂ ਕਾਰਨ ਪੁੱਛਦਾ ਵੀ ਕੀ ਕਾਰਨ ਮੇਰੀ ਡਿਊਟੀ, ਜੋ ਕਿ ਮੇਰੇ ਘਰ ਤੋਂ 70 ਕਿਲੋਮੀਟਰ ਦੂਰ ਪੈਂਦਾ ਚੀਮਾ ਮੰਡੀ, ਉੱਥੇ ਡਿਊਟੀ ਕਿਉਂ ਲਗਾਈ ਗਈ ਆ? ਝੁਨੀਰ ਮੇਰੇ ਘਰ ਤੋਂ 10 ਕਿਲੋਮੀਟਰ ਦੂਰ ਆ, ਚੀਮਾ 70 ਕਿਲੋਮੀਟਰ ਦੂਰ ਆ। ਮੈਂ ਕਾਰਨ ਪੁੱਛਣਾ ਚਾਹੁੰਦਾ ਮੇਰੀ ਡਿਊਟੀ ਕਿਉਂ ਕੱਟ ਕੀਤੀ ਗਈ ਆ। ਮੈਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਤੇ ਮੇਰੀ ਡਿਊਟੀ ਕੱਟ ਕੇ ਉੱਥੋਂ ਦੂਸਰੇ ਕੰਡਕਟਰ PK 83 Yadvinder Singh ਦੀ ਡਿਊਟੀ ਲਗਾਈ ਗਈ ਆ। ਇਹ ਸਰਾਸਰ ਧੱਕਾ ਗਾ। ਬਿਨਾਂ ਕਿਸੇ ਗੱਲ ਤੋਂ ਮੈਂ ਡਿਊਟੀ ਆਪਦੀ ਸਹੀ ਢੰਗ ਨਾਲ ਕਰ ਰਿਹਾ ਗਾ, ਫਿਰ ਵੀ ਮੇਰੀ ਡਿਊਟੀ ਕੱਟ ਕੇ ਝੁਨੀਰ ਤੋਂ ਚੀਮਾ ਮੰਡੀ ਲਗਾਈ ਗਈ ਆ।
ਇਸ ਤੋਂ ਬਾਅਦ ਮੈਂ ਜਥੇਬੰਦੀ ਨੂੰ ਕਿਹਾ ਕਿ ਧਿਆਨ 'ਚ ਲਿਆਂਦੀ ਗਈ ਗੱਲ, ਜਥੇਬੰਦੀ ਨਾਲ ਗੱਲ ਕੀਤੀ ਗਈ। ਉਸ ਤੋਂ ਬਾਅਦ ਦੂਸਰੀ ਜਥੇਬੰਦੀ ਦੇ ਪ੍ਰਧਾਨ ਵੱਲੋਂ ਗੱਡੀਆਂ ਉੱਪਰ ਚੜਾਉਣ ਦੀ ਗੱਲ ਕਹੀ ਗਈ, ਜਿਸ ਤੋਂ ਬਾਅਦ ਇਹ ਸਾਰਾ ਵਿਵਾਦ ਵਧਿਆ ਤੇ ਅੱਜ ਅਸੀਂ ਬੱਸ ਸਟੈਂਡ ਬੰਦ ਕੀਤਾ ਗਿਆ। ਜੇ ਕੋਈ ਮਸਲਾ ਫਿਰ ਵੀ ਨਹੀਂ ਹੱਲ ਹੁੰਦਾ ਤਾਂ ਕੱਲ੍ਹ ਨੂੰ ਪੰਜਾਬ ਪੱਧਰ ਤੇ ਗੱਲ ਜਾਊਗੀ ਤੇ ਪੰਜਾਬ ਪੱਧਰ ਬੰਦ ਕੀਤਾ ਜਾਊ।
ਹਾਂਜੀ।
ਤੇ ਸਾਰੇ ਡੀਆਈ ਰੂਮ ਵੱਲੋਂ ਜੀ ਸਾਡੇ ਵਰਕਰਾਂ ਨੂੰ ਤੰਗ ਪਰੇਸ਼ਾਨ, ਬਾਰ-ਬਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਹਦੇ ਸਬੰਧ ਦੇ ਵਿੱਚ ਅਸੀਂ ਮਤਲਬ ਰੋਸ ਮੁਜ਼ਾਹਰਾ ਕੀਤਾ ਸੀਗਾ, ਉਹਨਾਂ ਨੂੰ ਅਲਟੀਮੇਟ ਦਿੱਤਾ ਸੀ ਵੀ ਅਸੀਂ 12 ਵਜੇ ਡੀਪੂ ਬੰਦ ਕਰਾਂਗੇ, ਤਾਂ ਕਿ ਜੋ ਹੱਲ ਹੁੰਦਾ ਵੀ ਸੀ ਤਾਂ ਉਹਨਾਂ ਨੇ ਕੋਈ ਵੀ ਹੱਲ ਇਸ ਗੱਲ ਦਾ ਨਾ ਨਿਕਲਿਆ, ਤਾਂ ਕਿ ਦੂਜੀ ਜਥੇਬੰਦੀ ਦਾ ਪ੍ਰਧਾਨ ਆ ਕੇ ਸਾਡੇ ਪ੍ਰਧਾਨਾਂ ਨੂੰ ਕਹਿੰਦਾ ਅਸੀਂ ਗੱਡੀਆਂ ਉੱਤੇ ਚੜਾ ਦਾਂਗੇ, ਐਂ ਕਰ ਦਾਂਗੇ, ਬਾਹ ਕਰ ਦਾਂਗੇ। ਬਹੁਤ ਮਤਲਬ ਭੱਦੀ ਸ਼ਬਦਾਵਲੀ ਬੋਲੀ ਹੈ ਜੀ। ਇਹਦੇ ਖਿਲਾਫ ਤੇ ਦੋ ਡੀਆਈ ਸਾਹਿਬ ਤੇ ਡੀਆਈ ਰੂਮ ਕਲਰਕ ਕੋਲੇ ਖੜੇ ਸੀ, ਦੋ ਇੰਸਪੈਕਟਰ, ਤਾਂ ਕਿਸੇ ਨੇ ਵੀ ਉਹਨੂੰ ਇੱਕ ਵਾਰ ਵੀ ਇਹ ਨਹੀਂ ਕਿਹਾ ਵੀ ਤੂੰ ਯਾਰ ਗਲਤ ਗੱਲ ਕਹਿ ਰਿਹਾ, ਤੇਰੇ ਵਾਸਤੇ ਠੀਕ ਨਹੀਂ, ਇਹ ਸਾਡਾ ਮੈਟਰ ਹੈ, ਅਸੀਂ ਆਪ ਸਮਝਾਂਗੇ ਜਾਂ ਇਹਨੂੰ ਹੱਲ ਕਰਾਂਗੇ। ਤਾਂ ਦੂਸਰੀ ਜਥੇਬੰਦੀ ਦੇ ਪ੍ਰਧਾਨ ਦਾ ਸਾਡੇ ਪ੍ਰਧਾਨ ਸਾਹਿਬਾਨਾਂ ਨੂੰ ਗਲਤ ਸ਼ਬਦਾਵਲੀ ਨਾਲ ਵਰਤੀ ਗਈ ਹੈਗੀ ਜੀ। ਤਾਂ ਇਸ ਦੇ ਰੋਸ ਵਜੋਂ ਔਰ ਡੀਆਈ ਦੇ ਰੂਮ ਵੱਲੋਂ ਜੋ ਡਿਊਟੀਆਂ ਵਰਕਰਾਂ ਦੀਆਂ ਇੱਧਰ ਉੱਧਰ ਲਾਈਆਂ ਜਾ ਰਹੀਆਂ ਨੇ ਔਰ ਸਾਨੂੰ ਜਾਣਬੁੱਝ ਕੇ ਹਰਾਸਮੈਂਟ ਕੀਤਾ ਜਾ ਰਿਹਾ ਹੈ, ਤਾਂ ਇਹ ਦੂਸਰੀ ਜਥੇਬੰਦੀ ਦੇ ਮਿਲੀ ਭੁਗਤ ਮੁਤਾਬਕ ਹੀ ਕਹਾਂਗੇ ਜੀ, ਤਾਂ ਮਿਲੀ ਭੁਗਤੀ ਹੈ ਜਦੋਂ ਬੰਦਾ ਸ਼ਰੇਆਮ ਸਾਡੀ ਜਥੇਬੰਦੀ ਨੂੰ ਇੱਕ ਬੋਲ ਰਿਹਾ ਜੀ। ਤਾਂ ਕਿ ਉਹਨਾਂ ਦੀ ਮਿਲੀ ਭੁਗਤ ਦੇ ਕਾਰਨ ਅਸੀਂ ਮਤਲਬ ਇਹ ਰੋਸ ਪ੍ਰਦਰਸ਼ਨ ਕੀਤਾ ਤਾਂ ਕਿ ਡੀਪੂ ਬੰਦ ਕੀਤਾ ਜਥੇਬੰਦੀ ਵੱਲੋਂ, ਤਾਂ ਕਿ ਜਿੰਨਾ ਚਿਰ ਸਾਡੇ ਮੁਲਾਜ਼ਮਾਂ ਦੀਆਂ ਡਿਊਟੀਆਂ ਸਹੀ ਢੰਗ ਨਾਲ ਨਹੀਂ ਲਾਈਆਂ ਜਾਂਦੀਆਂ ਜਾਂ ਸਾਡੇ ਨਾਲ ਬਹਿ ਕੇ ਕੋਈ ਵਤੀਰਾ ਨਹੀਂ ਕਾਇਮ ਹੁੰਦਾ, ਤਾਂ ਅਸੀਂ ਓਨਾ ਚਿਰ ਹੜਤਾਲ ਜਾਰੀ ਰੱਖਾਂਗੇ ਔਰ ਗੇਟ ਬੰਦ ਰੱਖਾਂਗੇ ਬੱਸ ਸਟੈਂਡ ਦੇ। ਔਰ ਜੇ ਸਾਨੂੰ ਲੋੜ ਪਈ ਤਾਂ ਅੱਗੇ ਤੋਂ ਕੱਲ੍ਹ ਤੋਂ ਤਾਂ ਅਸੀਂ ਆਪਣੇ ਪੰਜਾਬ ਪੱਧਰ ਤੇ ਵੀ ਕਾਲ ਦੇਵਾਂਗੇ, ਤਾਂ ਹੋ ਸਕਦਾ ਹੈ ਪੰਜਾਬ ਦੇ ਸਾਰੇ ਡੀਪੂ ਬੰਦ ਕੀਤੇ ਜਾਣ ਜੀ। ਤਾਂ ਕਿ ਜੋ ਅਸੀਂ ਬਾਰ-ਬਾਰ ਲਿਖਤੀ ਰੂਪ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਜੀਐਮ ਸਾਹਿਬ ਨੂੰ ਵੀ ਦੇ ਚੁੱਕੇ ਹਾਂ ਤੇ ਵੀ ਇਸ ਗੱਲ ਦਾ ਹੱਲ ਕੀਤਾ ਜਾਵੇ ਜੀ, ਤੇ ਸਾਡੇ ਬਾਰ-ਬਾਰ ਲਿਖੇ ਜਾਣ ਤੋਂ ਮਗਰੋਂ ਵੀ ਤਾਂ ਕੋਈ ਇਸ ਦਾ ਕੋਈ ਠੋਸ ਹੱਲ ਜਾਂ ਕੋਈ ਸਾਨੂੰ ਚਾਨਣ ਨਹੀਂ ਹੋਇਆ ਜੀ। ਤਾਂ ਸਾਡੇ ਨਾਲ ਬਾਰ-ਬਾਰ ਧੱਕੇਸ਼ਾਹੀਆਂ ਹੋ ਰਹੀਆਂ ਨੇ ਸਾਡੇ ਜਥੇਬੰਦੀ ਦੇ ਬੰਦਿਆਂ ਨਾਲ, ਤੇ ਕਦੇ ਡਿਊਟੀ ਕੱਟ ਕੇ ਕਿਤੇ, ਕਦੇ ਕਿਤੇ, ਕਦੇ ਕਿਤੇ ਜੀ, ਤਾਂ ਜਾਣਬੁੱਝ ਕੇ ਸਾਨੂੰ ਹਰਾਸਮੈਂਟ ਕੀਤਾ ਜਾ ਰਿਹਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮੰਗ ਪੱਤਰ ਦਿੱਤੇ ਜੀ?
ਮੰਗ ਪੱਤਰ ਤਾਂ ਮਤਲਬ ਹੋ ਗਿਆ ਜੀ ਮਹੀਨੇ ਵਾਂਗੂ, ਪਹਿਲਾਂ ਵੀ ਦਿੱਤਾ ਹੈਗਾ ਜੀ ਮੰਗ ਪੱਤਰ ਤਾਂ 2-3 ਮਹੀਨੇ ਹੋ ਗਏ ਜੀ।
ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਤੁਹਾਡੀ ਉਸ ਤੇ?
ਕੋਈ ਸੁਣਵਾਈ ਨਹੀਂ ਹੋਈ ਜੀ ਇਸ ਪੱਧਰ ਤੇ ਡਿਊਟੀਆਂ ਦੇ ਮਸਲੇ 'ਚ, ਤਾਂ ਕਿ ਇਸੇ ਤਰ੍ਹਾਂ ਹੀ ਚੱਲ ਰਿਹਾ ਹੈ। ਤੇ ਕਹਿ ਜਾਂਦੇ ਨੇ ਕੋਈ ਗੱਲ ਨਹੀਂ, ਸੈੱਟ ਕਰ ਦਾਂਗੇ, ਉਹ ਫਿਰ ਮਤਲਬ ਬਹਿ ਕੇ ਗੱਲ ਹੋਈ ਜੇ ਫਿਰ ਮੁੱਕਰ ਜਾਂਦੇ ਨੇ ਉਹਨਾਂ ਗੱਲਾਂ ਤੋਂ ਜੀ, ਤਾਂ ਕਿ ਸਾਨੂੰ ਮਤਲਬ ਸਹੀ ਇਨਸਾਫ ਨਹੀਂ ਮਿਲ ਰਿਹਾ ਜੀ।
ਹੁਣ ਤੁਹਾਡੀ ਕੀ ਮੰਗ ਹੈ ਸਰ?
ਸਾਡੀ ਮੰਗ ਤਾਂ ਇਹੀ ਹੈ, ਸਾਡੇ ਜਿਹੜੇ ਵਰਕਰ ਨੇ ਉਹ ਸਹੀ ਢੰਗ ਨਾਲ ਡਿਊਟੀ ਕਰ ਰਹੇ ਨੇ ਜੀ, ਜਿੱਥੇ ਜਿੱਥੇ ਉਹ ਡਿਊਟੀ ਕਰਦੇ ਨੇ ਉਹਨਾਂ ਦੀ ਬਣਦੀ ਹੈ ਉੱਥੇ ਡਿਊਟੀ ਕਰਾਈ ਜਾਵੇ, ਤਾਂ ਕਿ ਦੂਸਰੀ ਜਥੇਬੰਦੀ ਦੇ ਮਗਰ ਲੱਗ ਕੇ ਐਵੇਂ ਹਰਾਸਮੈਂਟ ਕਰਨਾ, ਕਦੇ ਕਿਸੇ ਦੀ ਡਿਊਟੀ ਕੱਟਤੀ, ਕਦੇ ਕਿਸੇ ਦੀ, ਤਾਂ ਉਹ ਚੰਗੀਆਂ ਗੱਲਾਂ ਨਹੀਂ ਜੀ। ਤੇ ਵਰਕਰ ਕੰਮ ਕਰਦੇ ਆ ਜਿਵੇਂ ਪਹਿਲਾਂ ਤੋਂ ਕਰਦੇ ਆ ਰਹੇ ਨੇ, ਕਰਦੇ ਰਹਿਣਗੇ।
ਤੇ ਡਿਊਟੀ ਦੇ ਪਾਬੰਦ ਨੇ ਸਾਰੇ, ਪਰ ਜਾਣ ਬੁੱਝ ਕੇ ਡੀਆਈ ਰੂਮ ਵੱਲੋਂ ਤੇ ਜਾਣ ਬੁੱਝ ਕੇ ਹਰਾਸਮੈਂਟ ਕੀਤਾ ਜਾ ਰਿਹਾ ਡਿਊਟੀਆਂ ਕਰਦਿਆਂ ਨੂੰ।